ਜੇਕਰ ਤੁਸੀਂ ਆਪਣੀ ਜ਼ਿੰਦਗੀ ਤੋਂ ਸੰਤੁਸ਼ਟ ਨਹੀਂ ਹੋ ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ। ਇਹ ਕਹਾਣੀ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਕਾਂ ਆਪਣੀ ਜ਼ਿੰਦਗੀ ਤੋਂ ਬਹੁਤ ਦੁਖੀ ਸੀ। ਇੱਕ ਦਿਨ ਉਹ ਇੱਕ ਦਰਖਤ ਦੀ ਟਾਹਣੀ ਤੇ ਬੈਠਾ ਬਹੁਤ ਰੋਇਆ। ਇੱਕ ਰਿਸ਼ੀ ਉਸੇ ਦਰਖਤ ਹੇਠਾਂ ਬੈਠਾ ਸੀ। ਰਿਸ਼ੀ ਨੇ ਉੱਪਰ ਦੇਖਿਆ ਅਤੇ ਦੇਖਿਆ ਕਿ ਕਾਂ ਰੋ ਰਿਹਾ ਸੀ। ਰਿਸ਼ੀ ਨੇ ਪੁੱਛਿਆ, "ਤੁਸੀਂ ਕਿਉਂ ਰੋ ਰਹੇ ਹੋ?" ਕਾਂ ਨੇ ਕਿਹਾ, "ਹੇ ਸਿਆਣੇ ਆਦਮੀ, ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਦੁਖੀ ਹਾਂ। ਕੋਈ ਮੈਨੂੰ ਪਿਆਰ ਨਹੀਂ ਕਰਦਾ। ਲੋਕ ਮੈਨੂੰ ਝਿੜਕਦੇ ਹਨ। ਉਹ ਮੇਰੇ ਤੇ ਪੱਥਰ ਸੁੱਟਦੇ ਹਨ ਅਤੇ ਮੈਨੂੰ ਖਾਣ ਲਈ ਕੁਝ ਨਹੀਂ ਦਿੰਦੇ। ਹਰ ਕੋਈ ਮੇਰੇ ਨਾਲ ਨਫ਼ਰਤ ਕਰਦਾ ਹੈ। ਅਜਿਹੀ ਜ਼ਿੰਦਗੀ ਨਾਲੋਂ ਮੌਤ ਬਿਹਤਰ ਹੈ।" ਰਿਸ਼ੀ ਨੂੰ ਕਾਂ ਦੀ ਗੱਲ ਸੁਣ ਕੇ ਬਹੁਤ ਦੁੱਖ ਹੋਇਆ। ਉਸਨੇ ਕਿਹਾ, "ਸਾਨੂੰ ਕਿਸੇ ਵੀ ਸਥਿਤੀ ਵਿੱਚ ਖੁਸ਼ ਰਹਿਣਾ ਸਿੱਖਣਾ ਚਾਹੀਦਾ ਹੈ।" ਪਰ ਕਾਂ ਰਿਸ਼ੀ ਦੀਆਂ ਗੱਲਾਂ ਨੂੰ ਨਹੀਂ ਸਮਝਿਆ ਅਤੇ ਰੋਂਦਾ ਰਿਹਾ। ਰਿਸ਼ੀ ਨੇ ਕਿਹਾ, "ਉਦਾਸ ਨਾ ਹੋਵੋ, ਮੈਨੂੰ ਦੱਸੋ ਕਿ ਤੁਸੀਂ ਕੀ ਬਣਨਾ ਚਾਹੁੰਦੇ ਹੋ। ਮੈਂ ਤੁਹਾਨੂੰ ਆਪਣੇ ਮੰਤਰ ਨਾਲ ਅਜਿਹਾ ਬਣਾ ਸਕਦਾ ਹਾਂ।" ਕਾਂ ਖੁਸ਼ ਹੋ ਗਿਆ ਅਤੇ ਕਿਹਾ, "ਹੇ ਮਹਾਤਮਾ, ਜੇ ਤੁਸੀਂ ਮੈਨੂੰ ਅਸ਼ੀਰਵਾਦ ਦੇਣਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਮੈਨੂੰ ਹੰਸ ਬਣਾ ਦਿਓ।" ਰਿਸ਼ੀ ਨੇ ਕਿਹਾ, "ਠੀਕ ਹੈ, ਪਰ ਪਹਿਲਾਂ ਜਾ ਕੇ ਹੰਸ ਨੂੰ ਪੁੱਛੋ ਕਿ ਉਹ ਆਪਣੀ ਜ਼ਿੰਦਗੀ ਤੋਂ ਖੁਸ਼ ਹੈ। ਤੁਸੀਂ ਜਾ ਕੇ ਪਤਾ ਕਰੋ। ਮੈਂ ਉਦੋਂ ਤੱਕ ਇੱਥੇ ਇੰਤਜ਼ਾਰ ਕਰਾਂਗਾ।" ਕਾਂ ਖੁਸ਼ੀ ਨਾਲ ਉੱਡ ਗਿਆ ਅਤੇ ਇੱਕ ਹੰਸ ਨੂੰ ਮਿਲਣ ਗਿਆ, ਜੋ ਇੱਕ ਤਲਾਬ ਵਿੱਚ ਤੈਰ ਰਿਹਾ ਸੀ। ਉਹ ਹੰਸ ਕੋਲ ਗਿਆ ਅਤੇ ਕਿਹਾ, "ਤੂੰ ਬਹੁਤ ਸੁੰਦਰ ਹੈ। ਤੂੰ ਦੁੱਧ ਵਾਂਗ ਚਿੱਟਾ ਹੈ। ਹਰ ਕੋਈ ਤੈਨੂੰ ਪਿਆਰ ਕਰਦਾ ਹੈ। ਤੂੰ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਣਾ ਚਾਹੀਦਾ ਹੈ।" ਹੰਸ ਨੇ ਕਿਹਾ, "ਨਹੀਂ ਦੋਸਤ, ਮੈਂ ਖੁਸ਼ ਨਹੀਂ ਹਾਂ। ਦੁਨੀਆ ਵਿੱਚ ਬਹੁਤ ਸਾਰੇ ਰੰਗ ਹਨ, ਪਰ ਮੇਰਾ ਕੋਈ ਰੰਗ ਨਹੀਂ ਹੈ। ਚਿੱਟਾ ਕੋਈ ਰੰਗ ਨਹੀਂ ਹੁੰਦਾ। ਮੈਨੂੰ ਲੱਗਦਾ ਹੈ ਕਿ ਤੋਤਾ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਏਗਾ, ਕਿਉਂਕਿ ਉਹ ਬਹੁਤ ਰੰਗੀਨ ਹੁੰਦਾ ਹੈ।" ਇਹ ਸੁਣ ਕੇ ਕਾਂ ਉੱਡ ਗਿਆ ਅਤੇ ਤੋਤੇ ਨੂੰ ਮਿਲਣ ਚਲਾ ਗਿਆ। ਕਾਂ ਨੇ ਕਿਹਾ, "ਹੇ ਤੋਤੇ, ਤੂੰ ਬਹੁਤ ਸੁੰਦਰ ਅਤੇ ਰੰਗੀਨ ਹੈ। ਤੂੰ ਸਭ ਤੋਂ ਖੁਸ਼ ਪੰਛੀ ਹੋਣਾ ਚਾਹੀਦਾ ਹੈ।" ਤੋਤੇ ਨੇ ਕਿਹਾ, "ਨਹੀਂ ਦੋਸਤ, ਮੈਂ ਖੁਸ਼ ਨਹੀਂ ਹਾਂ। ਲੋਕ ਮੈਨੂੰ ਪਿੰਜਰੇ ਵਿੱਚ ਬੰਦ ਕਰ ਦਿੰਦੇ ਹਨ। ਮੈਂ ਹਮੇਸ਼ਾ ਡਰ ਵਿੱਚ ਰਹਿੰਦਾ ਹਾਂ ਕਿ ਕੋਈ ਮੈਨੂੰ ਫੜ ਲਵੇਗਾ ਅਤੇ ਕੈਦ ਕਰ ਲਵੇਗਾ। ਮੈਨੂੰ ਲੱਗਦਾ ਹੈ ਕਿ ਮੋਰ ਸਭ ਤੋਂ ਖੁਸ਼ ਪੰਛੀ ਹੋਵੇਗਾ, ਕਿਉਂਕਿ ਉਹ ਮੇਰੇ ਨਾਲੋਂ ਜ਼ਿਆਦਾ ਰੰਗੀਨ ਹੈ।"
ਇਹ ਸੁਣ ਕੇ ਕਾਂ ਮੋਰ ਦੀ ਭਾਲ ਵਿੱਚ ਉੱਡ ਗਿਆ। ਉਸ ਨੂੰ ਇੱਕ ਚਿੜੀਆਘਰ ਵਿੱਚ ਇੱਕ ਮੋਰ ਦਿਖਾਈ ਦਿੱਤਾ। ਸੈਂਕੜੇ ਲੋਕ ਮੋਰ ਨੂੰ ਦੇਖਣ ਲਈ ਉੱਥੇ ਆਏ ਸਨ। ਜਦੋਂ ਲੋਕ ਚਲੇ ਗਏ ਤਾਂ ਕਾਂ ਮੋਰ ਕੋਲ ਗਿਆ ਅਤੇ ਕਿਹਾ, "ਪਿਆਰੇ ਮੋਰ, ਤੂੰ ਬਹੁਤ ਸੁੰਦਰ ਹੈ। ਹਜ਼ਾਰਾਂ ਲੋਕ ਤੈਨੂੰ ਦੇਖਣ ਆਉਂਦੇ ਹਨ। ਮੋਰ ਕਹਿੰਦਾ ਹੈ ਕਿ ਲੋਕ ਮੈਨੂੰ ਦੇਖਦੇ ਹੀ ਮੇਰਾ ਪਿੱਛਾ ਕਰਦੇ ਹਨ। ਮੈਨੂੰ ਲੱਗਦਾ ਹੈ ਕਿ ਤੂੰ ਧਰਤੀ ਦਾ ਸਭ ਤੋਂ ਖੁਸ਼ ਪੰਛੀ ਹੈ।" ਮੋਰ ਨੇ ਕਿਹਾ, "ਮੈਂ ਵੀ ਸੋਚਦਾ ਸੀ ਕਿ ਮੈਂ ਸਭ ਤੋਂ ਸੁੰਦਰ ਅਤੇ ਖੁਸ਼ ਪੰਛੀ ਹਾਂ, ਪਰ ਆਪਣੀ ਸੁੰਦਰਤਾ ਕਾਰਨ ਮੈਂ ਇਸ ਚਿੜੀਆਘਰ ਵਿੱਚ ਕੈਦ ਹਾਂ। ਲੋਕ ਸਜਾਵਟ ਲਈ ਮੇਰੇ ਖੰਭ ਤੋੜਦੇ ਹਨ। ਇਸ ਨਾਲ ਮੈਨੂੰ ਬਹੁਤ ਦਰਦ ਹੁੰਦਾ ਹੈ। ਮੈਂ ਖੁਸ਼ ਨਹੀਂ ਹਾਂ, ਮੇਰੇ ਦੋਸਤ।" ਕਾਂ ਇਹ ਸੁਣ ਕੇ ਹੈਰਾਨ ਹੋ ਗਿਆ। ਉਸ ਨੇ ਪੁੱਛਿਆ, "ਜੇ ਤੂੰ ਵੀ ਖੁਸ਼ ਨਹੀਂ ਹੈ, ਤਾਂ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਕੌਣ ਹੈ?" ਮੋਰ ਨੇ ਕਿਹਾ, "ਮੈਂ ਇਸ ਚਿੜੀਆਘਰ ਨੂੰ ਬਹੁਤ ਚੰਗੀ ਤਰ੍ਹਾਂ ਦੇਖਿਆ ਹੈ। ਇੱਥੇ ਸਿਰਫ਼ ਇੱਕ ਹੀ ਪੰਛੀ ਹੈ ਜੋ ਪਿੰਜਰੇ ਵਿੱਚ ਕੈਦ ਨਹੀਂ ਹੈ, ਅਤੇ ਉਹ ਹੈ ਤੂੰ, ਕਾਂ। ਲੋਕ ਤੈਨੂੰ ਕੈਦ ਨਹੀਂ ਕਰਦੇ। ਪਿਛਲੇ ਕਈ ਦਿਨਾਂ ਤੋਂ ਮੈਂ ਸੋਚ ਰਿਹਾ ਸੀ, ਕਾਸ਼ ਮੈਂ ਕਾਂ ਹੁੰਦਾ, ਤਾਂ ਜੋ ਮੈਂ ਖੁੱਲ੍ਹੀ ਹਵਾ ਵਿੱਚ ਉੱਡ ਸਕਦਾ, ਮੈਂ ਆਜ਼ਾਦ ਹੁੰਦਾ।" ਇਹ ਸੁਣ ਕੇ ਕਾਂ ਰਿਸ਼ੀ ਕੋਲ ਵਾਪਿਸ ਆਇਆ। ਪਹਿਲੀ ਵਾਰ ਉਸਨੇ ਆਪਣੇ ਆਪ ਨੂੰ ਕਾਂ ਹੋਣ ਦੀ ਕਲਪਨਾ ਕੀਤੀ, ਪਰ ਉਹ ਖੁਸ਼ ਮਹਿਸੂਸ ਕਰ ਰਿਹਾ ਸੀ। ਉਸਨੇ ਕਿਹਾ, "ਹੇ ਸਿਆਣੇ ਆਦਮੀ, ਹੁਣ ਮੈਂ ਕੁਝ ਹੋਰ ਨਹੀਂ ਬਣਨਾ ਚਾਹੁੰਦਾ। ਮੈਂ ਜਿਸ ਤਰ੍ਹਾਂ ਹਾਂ, ਠੀਕ ਹਾਂ।" ਆਪਣੀ ਜ਼ਿੰਦਗੀ ਵਿੱਚ ਅਸੀਂ ਅਕਸਰ ਬਿਨਾਂ ਕਿਸੇ ਕਾਰਨ ਦੇ ਦੂਜਿਆਂ ਨਾਲ ਆਪਣੀ ਤੁਲਨਾ ਕਰਦੇ ਹਾਂ, ਉਦਾਸ ਹੋ ਜਾਂਦੇ ਹਾਂ ਅਤੇ ਆਪਣੇ ਆਪ ਨੂੰ ਸ਼ਰਾਪ ਦਿੰਦੇ ਹਾਂ। ਇਹ ਦੁੱਖ ਦਾ ਸਭ ਤੋਂ ਵੱਡਾ ਕਾਰਨ ਬਣ ਜਾਂਦਾ ਹੈ। ਸਾਨੂੰ ਜੋ ਮਿਲਿਆ ਹੈ, ਉਸ ਨਾਲ ਸੰਤੁਸ਼ਟ ਹੋਣਾ ਚਾਹੀਦਾ ਹੈ ਅਤੇ ਜੋ ਨਹੀਂ ਮਿਲਿਆ, ਉਸ ਬਾਰੇ ਚਿੰਤਾ ਨਹੀਂ ਕਰਨੀ ਚਾਹੀਦੀ। ਇਸ ਦੁਨੀਆ ਵਿੱਚ ਕੋਈ ਨਾ ਕੋਈ ਸਾਡੇ ਤੋਂ ਘੱਟ ਜਾਂ ਜ਼ਿਆਦਾ ਹੋਵੇਗਾ। ਜੇਕਰ ਅਸੀਂ ਆਪਣੀ ਤੁਲਨਾ ਦੂਜਿਆਂ ਨਾਲ ਕਰਦੇ ਹਾਂ, ਤਾਂ ਅਸੀਂ ਕਦੇ ਵੀ ਖੁਸ਼ ਨਹੀਂ ਹੋ ਸਕਦੇ। ਜੋ ਵਿਅਕਤੀ ਆਪਣੀ ਸਥਿਤੀ ਤੋਂ ਸੰਤੁਸ਼ਟ ਹੈ, ਉਹ ਇਸ ਦੁਨੀਆ ਦਾ ਸਭ ਤੋਂ ਖੁਸ਼ ਵਿਅਕਤੀ ਹੈ। ਜ਼ਿੰਦਗੀ ਵਿੱਚ ਕਦੇ ਵੀ ਆਪਣੀ ਤੁਲਨਾ ਕਿਸੇ ਨਾਲ ਨਾ ਕਰੋ, ਨਹੀਂ ਤਾਂ ਅਸੀਂ ਸਭ ਤੋਂ ਦੁਖੀ ਵਿਅਕਤੀ ਬਣ ਜਾਵਾਂਗੇ।